ਚੁਗੁੰਜੀ ਨਹੀਂ।
ਕਿਹੜਾ ਰੋਡ ਆ ਮਾਮਾ ਉਹ?
ਸੈਂਟਰ ਬੋਰਡ ਚੁਗੁੰਜੀ, ਸੈਂਟਰ ਬੋਰਡ ਚੁਗੁੰਜੀ।
ਸੈਂਟਰ ਬੋਰਡ।
ਸੈਂਟਰ ਬੋਰਡ ਚੁਗੁੰਜੀ ਆ। ਸੈਂਟਰ ਬੋਰਡ ਕਹਿੰਦੇ ਆ ਨਾ?
ਹਾਂ।
ਸੈਂਟਰ ਬੋਰਡ ਚੁਗੁੰਜੀ। ਸੈਂਟਰ ਬੋਰਡ।
ਚੁਗੁੰਜੀ ਨਹੀਂ, ਚੰਗੂਜੀ ਆ ਉਹ।
ਚੁਗੁੰਜੀ।
ਇਹਨੂੰ ਚੁਗੁੰਜੀ ਕਹਿੰਦੇ ਆ।
ਚੁਗੁੰਜੀ ਕਹਿੰਦੇ। ਚੁਗੁੰਜੀ ਆ। ਬ੍ਰਿਜ ਦੇ।
ਮਾਮਾ ਫੌਜੀ, ਤੇਰਾ ਲਾ ਦੀ ਗੱਲ, ਅੱਜ ਤਾਂ ਮੈਂ ਟ੍ਰਿਪ ਪਾਸ ਆ।
ਵਧੀਆ ਹੋ ਗਿਆ, ਮੀਂਹ ਹਟ ਗਿਆ।
ਉਹ ਡੈਰੀ ਵਾਲਾ ਪਤਾ ਨਹੀਂ ਕਿਤੇ ਸੇਲ ਲੱਗੀ ਆ ਬੈੱਡਾਂ ਬੁੱਡਾਂ ਦੀ। ਉਹ ਕਰਦਾ, "ਲੈ ਜਾਓ, ਮੈਨੂੰ ਵੀ ਲੁੱਟ ਕੇ ਲੈ ਜਾਓ, ਲੈ ਜਾਓ, ਲੈ ਜਾਓ।"
ਉਹ ਐਂ ਕਰਦਾ ਉਹ।
ਕਾਹਦੀ ਸੇਲ ਆ ਮਾਮਾ? ਮਾਮਾ, ਕਾਹਦੀ ਸੇਲ ਲੱਗੀ ਆ?
ਬੈੱਡਾਂ ਬੁੱਡਾਂ ਦੀ।
ਕੀ ਕਹਿੰਦਾ?
ਲੈ ਲਓ, ਮੈਨੂੰ ਵੀ ਲੁੱਟ ਕੇ ਲੈ ਜਾਓ, ਲੈ ਜਾਓ।
ਇਹ ਆ ਜੀ ਮੋਟਰਸਾਈਕਲ ਕਲੱਬ। ਬਾਈ ਇਹਨਾਂ ਨੇ ਐਨ ਸ਼ਿੰਗਾਰ ਕੇ ਰੱਖੇ ਹੋਏ ਨੇ ਮੋਟਰਸਾਈਕਲ। ਮਾਮਾ ਜੀ, ਕੀ ਕਹਿੰਦੀ ਆ ਫਿਰ ਕੈਨੇਡਾ?
ਠੀਕ ਆ, ਕੈਨੇਡਾ ਵੀ ਠੀਕ ਆ, ਇੰਡੀਆ ਵੀ ਠੀਕ ਆ। ਹਾਂ। ਇੰਡੀਆ ਗਰਮੀ ਵਾਲੀ ਆ, ਹੋਰ ਕੁਛ ਨਹੀਂ।
ਹਾਂ।
ਹੈਨਾ?
ਇੱਥੇ ਆ ਨਜ਼ਾਰਾ ਮੌਸਮ ਦਾ।
ਥੋੜ੍ਹਾ ਜਿਹਾ ਮੌਸਮ ਦਾ ਵਧੀਆ ਰਹੇ। ਇੰਡੀਆ ਤਾਂ ਮੱਤ ਵੱਜ ਜਾਂਦੀ ਆ ਗਰਮੀ 'ਚ।
ਉਹ ਠੀਕ ਆ।
ਗੱਡੀ ਵੀ ਚਲਾਉਣਾ ਚਾਹੇ।
ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਠੀਕ ਠਾਕ ਹੋ? ਆਸ ਕਰਦਾ ਵੀ ਸਾਰੇ ਜਣੇ ਜਿਹੜੇ ਵਧੀਆ ਹੋਣਗੇ। ਸੋ ਅੱਜ ਜਿਹੜਾ ਸੰਡੇ ਦਾ ਦਿਨ ਆ ਜੀ, ਅੱਜ ਨਗਰ ਕੀਰਤਨ ਆ toronto, ਤੇ ਬਣੇ ਰਹੋ ਵੀਡੀਓ ਦੇ ਨਾਲ। ਗੁਰੀ ਬੀਜਾ ਤੇ ਨਾਲ ਮਾਮਾ ਜੀ ਆਪਾਂ ਨੂੰ ਪਹੁੰਚ ਚੁੱਕੇ ਨੇ ਰਿਸੀਵ ਕਰਨ। ਮਿੱਠੂ ਦਲਹੇੜੀ ਹਲੇ ਤਿਆਰ ਨਹੀਂ ਹੋਇਆ ਤੇ ਆਪਾਂ ਜਿਹੜੇ ਬਿਲਕੁਲ ਰੈਡੀ ਆ ਜੀ ਜਾਣ ਦੇ ਲਈ ਨਗਰ ਕੀਰਤਨ ਦੇ ਉੱਪਰ। ਬਣੇ ਰਹੋ ਵੀਡੀਓ ਦੇ ਨਾਲ ਤੇ ਤੁਹਾਨੂੰ ਦਿਖਾਉਣੇ ਅੱਜ ਨਗਰ ਕੀਰਤਨ ਦੀਆਂ ਝਲਕੀਆਂ। ਪਹੁੰਚ ਚੁੱਕੇ ਆ ਜੀ ਗੁਰੀ ਬੀਜਾ। ਗੁਰੀ, ਕਿਵੇਂ ਆ?
ਕਿੱਦਾਂ, ਰੈਡੀ ਆ ਫਿਰ?
ਹਾਂ ਹਾਂ, ਰੈਡੀ ਆ।
ਚੱਲੀਏ ਫਿਰ।
ਮਾਮਾ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਆ?
ਕਿਵੇਂ ਹੋ, ਕਾਇਮ ਹੋ?
ਵਧੀਆ ਐ।
11 ਵਜੇ ਦਾ ਟਾਈਮ ਸੀਗਾ।
ਤਿਆਰੀ ਆ ਜੀ ਫਿਰ ਨਗਰ ਕੀਰਤਨ ਦੀ?
ਆ ਜਾ, ਆ ਜਾ, ਤਿਆਰੀ ਆ, ਮਾੜਾ ਮੀਂਹ ਪੈਂਦਾ ਹੀ ਰਾਤ ਤਾਂ।
11 ਵਜੇ ਦਾ ਟਾਈਮ ਸੀ, 11:30 ਹੋ ਗਏ।
ਕਿਵੇਂ ਆ?
ਅਸੀਂ ਆ ਮਾਮਾ ਜੀ।
ਤਾਂ ਹੀ ਤਿਆਰ ਹੋਇਆ ਫਿਰਦਾ ਤੂੰ।
ਠੀਕ ਠਾਕ ਜੀ। ਮੈਂ ਤਾਂ ਚੱਪਲਾਂ ਤੇ ਜਾਊਂ ਬਾਬੇ, ਕੁਛ ਨਹੀਂ ਹੁੰਦਾ ਹੈਗਾ।
ਮੀਂਹ ਪੈਂਦਾ।
ਚੱਪਲਾਂ 'ਚ ਜਾਏਂਗਾ? ਹਾਂ।
ਛਤਰੀਆਂ, ਛਤਰੀਆਂ ਚੱਕ ਲਿਓ।
ਛਤਰੀਆਂ ਉਹ ਪੂਰੀ ਵੱਡੀ ਆ, ਕਾਸਕੋ ਵਾਲੀ ਡਾਲਰ 50 ਲਾਇਆ।
ਠੀਕ ਆ। ਕਿਹੜੀ? ਉਹ ਜਾਕਟਾਂ ਜੂਕਟਾਂ ਤਾਂ ਨਹੀਂ ਪਾਉਣੀਆਂ?
ਉਹ ਕੋਲੇ ਲੈ ਲਓ ਜੇ ਹਵਾ ਲੱਗੀ।
ਹੈਂ ਜੀ?
ਉਹ ਰੱਖ ਲਓ ਗੱਡੀ 'ਚ, ਜੇ ਉੱਤੇ ਮੀਂਹ ਠੰਡ ਲੱਗਣ ਲੱਗੀ, ਹਵਾ ਚੱਲ
ਖੋਲ ਕੇ ਦਿਖਾਈਂ।
ਆਹ ਦੇਖ ਛਤਰੀ। ਇਹ ਉਹ ਆੜੇ ਗੋਲਫ ਨਹੀਂ ਖੇਡਦੇ ਹੁੰਦੇ। ਅੱਧਾ ਮੇਰੀ ਛੱਡ ਦੇ।
ਨਗਰ ਕੀਰਤਨ ਤੇ ਬੰਦੇ ਭੁੱਖੇ ਰਹਿੰਦੇ ਹੁੰਦੇ ਆ, 2 ਦਿਨ ਪਹਿਲਾਂ ਤੂੰ ਘਰੇ ਹੀ ਛੇਕ ਝੁਲਸੀ ਜਾਂਦਾ।
ਮੈਂ ਤਾਂ ਆਪ ਇੱਕ ਪਰੌਂਠਾ ਖਾ ਕੇ ਆ ਗਿਆ।
ਹੈਂ?
ਫਟਾਫਟ ਪਰੌਂਠਾ ਚੱਬਿਆ ਇੱਕ।
ਹਾਂ।
ਸਤਿ ਸ਼੍ਰੀ ਅਕਾਲ ਵੀਰੇ।
ਹਾਂ, ਤੂੰ ਕੀ ਖਾ ਕੇ ਆਇਆ ਬਾਈ?
ਮੈਂ ਚਾਹ ਪੀ ਕੇ ਆਇਆ, ਕੁਛ ਨਹੀਂ ਖਾਧਾ ਹਲੇ।
ਓਨਲੀ ਚਾਹ?
ਚੱਲੂ, ਵਿੱਚੇ ਸਾਗ, ਵਿੱਚੇ ਪਕੌੜੇ, ਵਿੱਚੇ ਜਲੇਬੀਆਂ।
ਉੱਥੇ ਹੀ ਬਣੂ ਦਲੀਆ ਹੈ।
ਥੋੜਾ ਬੜਾ ਦੇਖੀ ਤੇ ਪੂਰੀ।
4 ਵਜੇ ਮੁੜ ਕੇ
ਤਾਂ ਚਲੋ ਫਿਰ।
ਤੁਰਤਾ ਪਏ ਪਹਿਲਾਂ।
ਹਾਂ, ਮੈਂ ਵੀ ਜਾਣਾ 5 ਵਜੇ।
ਇਹ ਦੋਨੇ ਕੰਮ ਆਏ ਤੇ ਮੈਂ ਤਾਂ ਵਿਹਲਾ ਵਾ ਕਹਿੰਦਾ।
ਘਰੇ 2:45 ਵਜੇ ਤੇ।
ਕਾਲਾ ਜਿਹਾ ਰੱਖਿਆ ਉਹਨਾਂ ਨੇ ਇੱਕ 2 ਦਿਨ ਵਾਸਤੇ, ਉਹਨੂੰ ਛੱਡਣਾ ਜਾ ਕੇ। ਹੋਰ ਕਾਲਾ ਜਿਹਾ ਇਹਦਾ ਪਿਆ।
ਹਾਂ ਮਾਮਾ ਜੀ, ਕੀ ਕਹਿੰਦੀ ਆ ਫਿਰ ਕੈਨੇਡਾ?
ਠੀਕ ਆ, ਕੈਨੇਡਾ ਵੀ, ਕੈਨੇਡਾ ਵੀ ਠੀਕ ਆ, ਇੰਡੀਆ ਵੀ ਠੀਕ ਆ।
ਹਾਂ
ਇੰਡੀਆ ਗਰਮੀ ਵਾਲੀ ਆ, ਹੋਰ ਕੁਝ ਨਹੀਂ ਹੈਨਾ।
ਹਾਂ, ਇੱਥੇ ਆ ਨਜ਼ਾਰਾ ਮੌਸਮ ਦਾ।
ਆਹ ਥੋੜਾ ਜਿਹਾ ਮੌਸਮ ਦਾ ਵਧੀਆ ਰਹੇ। ਇੰਡੀਆ ਦਾ ਮੱਤ ਵੱਜ ਜਾਂਦੀ ਆ ਗਰਮੀ 'ਚ,
ਹਾਂ, ਉਹ ਠੀਕ ਆ।
ਤਾਂ ਹੀ ਤਾਂ ਮਤਲਬ ਤਿਆਰ ਹੋਇਆ ਹੋਇਆ
ਗੱਡੀ ਵੀ ਚਲਾਉਣਾ ਚਾਹੇ ਤਾਂ ਵੀ।
ਹਾਂ
ਉਹ ਟੈਂਪਰੇਚਰ ਆ।
ਪਰ ਇੱਕ ਗੱਲ ਆ ਬਈ,
ਮਿੱਠੂ, ਤੇਰੀ ਪੈਂਟ ਐਂ ਲੱਗਦਾ ਝੋਲੇ 'ਚ ਪੰਪ ਪਾਇਆ ਹੁੰਦਾ।
ਪਰ ਇੰਡੀਆ ਵਰਗਾ ਨਜ਼ਾਰਾ ਨਹੀਂ ਹੈਗਾ ਹੋਟਲਾਂ ਹਾਟਲਾਂ ਦਾ ਨਹੀਂ ਹੈਗਾ ਇੱਥੇ।
ਕਿਵੇਂ ਕਿਵੇਂ?
ਇੰਡੀਆ 'ਚ ਨਜ਼ਾਰੇ ਨਾਲ ਬੰਦਾ ਹੋਟਲਾਂ ਦੇ ਟਰੱਕ ਨਾਲ ਰੋਟੀ ਪਾਣੀ ਜਿਹੀ ਜੀ ਮਰਜ਼ੀ ਖਾ।
ਹਾਂ ਹਾਂ, ਢਾਬਿਆਂ ਤੇ।
ਉਰੇ ਮਾਮਾ ਉਰੇ ਔਨ ਰੂਟ ਨੇ, ਉਰੇ ਹੋਟਲੇ ਨੇ ਵੀ ਉਰੇ ਮਹਿੰਗੀ ਪੈਂਦੀ।
ਹਾਂ, ਰੋਟੀ ਹੈ ਹੀ ਨਹੀਂ ਉਰੇ, ਕਿੱਥੇ ਮਿਲਦੀ ਹੈ ਰੋਟੀ ਉਰੇ?
ਅਮਰੀਕਾ ਮਿਲਦੀ ਆ, ਉੱਥੇ ਹੀ ਆਪਣੇ
ਹੈਂ,
ਹਾਂ,
ਖਾਂਦੇ ਲੋਕ।
ਉਰੇ ਮਿਲਦੀ ਤਾਂ ਹੈ ਨਹੀਂ, ਇਹ ਤਾਂ ਗਿਆ ਨਹੀਂ ਹੈ।
ਪੈਸੇ ਨਹੀਂ ਹੁੰਦੇ ਕੰਪਨੀਆਂ ਦੇ, ਕੰਪਨੀਆਂ ਦੇ ਪੈਸੇ ਨਹੀਂ ਹੁੰਦੇ, ਖਾਊ ਕਿੱਥੋਂ?
ਢਾਬੇ ਨਹੀਂ ਹੈਗੇ ਜਾਣੀ।
ਢਾਬੇ ਦਾ ਹੈ ਨਹੀਂ ਉਰੇ ਕਦੇ ਦੇਖੇ ਮੈਂ।
ਢਾਬੇ ਨੇ, ਬ੍ਰਾਂਡਡ ਢਾਬੇ ਨੇ, ਬ੍ਰਾਂਡਡ ਇਹ।
ਜਿਹੜੇ ਆਹ ਨੇ ਉੱਥੋਂ ਲੈਣੀ ਪੈਂਦੀ ਹੈ, ਜਾਣੀ ਕਿ
ਹਾਂ,
ਹਾਂ
ਜਿਹੜਾ ਕੀ ਕਹਿੰਦੇ ਆ ਦੂਜੀ ਕਿਹੜਾ ਹੁੰਦਾ ਉਹ
ਔਨ ਰੂਟ
ਇੱਕ ਹੋਰ ਆਪਾਂ ਜਿਹਦੇ ਆਉਂਦੇ ਨੇ
ਐਮ ਹੋਟਲ ਦੇ
ਉਹ ਨਹੀਂ, ਜਿੱਥੇ ਰੋਟੀ ਨਹੀਂ ਖਾਧੀ ਉਦੋਂ ਦੁਬਾਰੇ ਪੂੜੀਆਂ ਖਾਧੀ ਜਿੱਥੇ।
ਰਾਤ ਦੀ
ਹਾਂ, ਰਾਜਧਾਨੀ ਵਾਲੇ ਵਰਗੇ ਦੀ ਲੈਣੀ ਪੈਂਦੀ ਹੈ।
ਹਾਂ
ਹਰ ਗੇਅਰ ਦਾ ਅੱਧਾ ਗੇਅਰ ਵੀ ਹੁੰਦਾ ਵਾ, ਲੋ ਹਾਈ ਆ ਹਰ ਗੇਅਰ ਦਾ। ਪਹਿਲਾ ਹਰ ਗੇਅਰ ਦਾ, ਹਰ ਗੇਅਰ ਦਾ ਲੋ ਹਾਈ ਯਾਰ।
ਉਹ ਲੋ ਹਾਈ ਦਾ ਹੁੰਦੇ ਹੀ ਹੁੰਦੇ ਨੇ।
ਇਹਦੋਂ ਆ ਦੇਖੋ ਨਹੀਂ
ਚਾਰ ਚਾਰ ਲੋ ਨੇ ਆਪਣੇ, ਚਾਰ ਹਾਈ ਨੇ ਇੱਥੇ। ਇੱਥੇ ਸਾਰੇ ਹੀ ਹਾਈ ਨੇ, ਪੰਜ ਨੇ ਪੰਜ।
ਨਾ, ਉਰੇ 8 ਗੇਅਰ ਨੇ, 8 ਲੋ ਨੇ, 8 ਹਾਈ ਨੇ।
ਆ ਫਿਰ ਅੱਠ ਹਾਈ, ਜਲ ਹਾਈ ਪਾਉਣੇ ਨੇ, ਅੱਠ ਹਾਈ ਪੈਣੇ ਨੇ, ਉਹ ਸੁੱਚ ਰੱਖ ਕੇ ਹਾਈ ਪਈ ਜਾਂਦੇ ਨੇ। ਉਹ ਫਿਰ ਝਟਕਾ ਨਹੀਂ ਮਾਰੂ, ਬੰਦ ਹੋ ਜੂ।
ਐ ਪਹਿਲਾ ਗੇਅਰ ਪਾ ਲਿਆ, ਦੇਖੋ ਆਲੇ
ਚੱਲਦੇ ਨੇ ਗੱਲਾਂ ਟਰੱਕਾਂ ਦੀਆਂ।
ਹਾਂ।
ਉਹ ਪਤਾ ਕੀ ਗੱਲ ਆ, ਉਹੀ ਕਾਰ ਵਾਲਾ ਹਿਸਾਬ ਨਹੀਂ ਮੰਨ।
ਇਹ ਗੱਲਾਂ ਹੈ ਹੀ ਨਹੀਂ।
ਚੱਲ ਚੰਗਾ, ਤੈਨੂੰ ਤਾਂ ਪਤਾ ਹੀ ਨਹੀਂ ਇਹ ਗੱਲ ਦਾ।
ਸਾਰਾ ਕੰਪਿਊਟਰ ਸਿਸਟਮ ਆ, ਉਹਨੇ ਵਿੱਚ ਸਿਸਟਮ ਨੇ ਫਿੱਟ ਕੀਤਾ ਵੀ ਇਹਨੇ 105 ਤੋਂ ਵੱਧ ਭੱਜਣਾ ਨਹੀਂ, ਚਾਹੇ ਪੈਡਲ ਕੱਢ ਕੇ ਥੱਲੇ ਮੋਗਾ ਕੱਢ ਦੇ।
ਮਾਮਾ ਭਾਰਤ ਬੈਂਜ ਨਹੀਂ ਹੈਗੀ ਉਰੇ, ਇਹ ਉਰੇ ਵੈਲਵੋ ਹੋ ਗਈ, ਪੀਟਰ ਬੈਲਟ ਹੋ ਗਏ।
ਸਾਰੇ ਤੂੰ
ਯਾਰ ਕੰਪਿਊਟਰ ਸਿਸਟਮ ਆ ਜਿਹੜੀ ਹੁਣ ਆਪਣੀ ਭਾਰਤ ਮੈਂ ਨਾ ਲੈਪਟਾਪ ਲਾਤਾ ਉਹਨੂੰ, ਉਹਨੇ ਲੈਪਟਾਪ ਨੇ ਦਿਮਾਗ ਆ ਉਹਦਾ, ਉਹ ਸੈੱਟ ਕੀਤਾ ਉਹਨੇ ਵੀ ਦੇ ਸਪੀਡ ਤੋਂ ਵੱਧ ਭੱਜਣੀ ਨਹੀਂ। ਹੁਣ ਤੇਰੀ ਭਾਰਤ ਵਾਲੀ 80 ਤੋਂ ਵੱਧ ਭੱਜਣੀ ਨਹੀਂ। ਐਂ ਤਾਂ ਤੁਸੀਂ ਥੱਲੇ ਨਟ ਖੋਲਦੇ ਫਿਰ ਭਾਵੇਂ ਤੁਸੀਂ ਤਾਂ ਐਵੇਂ ਰੋਜ਼ ਹੀ ਪਿਆ ਕਰੇਗੇ ਫਿਰ ਨਟ ਖੋਲ ਕੇ।
ਐ ਨਹੀਂ ਨਾਲ ਖੋਲ ਹੁੰਦਾ ਉਹ, ਉਹਦੀ ਐਡਜਸਟਮੈਂਟ ਕਰਨੀ ਪੈਂਦੀ ਹੈ।
ਹਾਂ ਫਿਰ ਐਡਜਸਟਮੈਂਟ ਕਰ ਲੈ, ਬੰਦਾ ਹੱਥੀ ਕਰ ਲੂਗਾ।
ਤੇ ਮਿਸਤਰੀ ਵੀ ਤਾਂ ਕਰਦੇ ਹੀ ਨੇ। ਹੋਰ ਮਿਸਤਰੀ
ਨਹੀਂ ਕਰਦੇ, ਲੈਪਟਾਪ ਨਾਲ ਹੁੰਦੀ ਆ ਉਹ, ਲੈਪਟਾਪ ਨਾਲ ਤੋੜ ਹੁੰਦਾ ਉਹਦਾ, ਜਿਹੜਾ ਦਿਮਾਗ ਦੇ ਵਿੱਚ ਨਾ ਫਿੱਟ ਕੀਤਾ 105।
ਪੁੱਛ ਨਹੀਂ ਪੁੱਛ ਨਹੀਂ ਪੁੱਛ ਨਹੀਂ।
ਯਾਰ ਸਾਨੂੰ ਪਤਾ ਅਸੀਂ ਕਰਦੇ ਰਹੇ ਮਕੈਨਿਕ, ਸਾਲ ਉਹਦੇ ਕੰਮ ਕੀਤਾ, ਸਾਰਾ ਕੁਝ ਕੀਤਾ ਉਹਨੇ। ਬੰਦੇ $200 ਦੇ ਕੇ ਟਰੱਕ ਖੜਾਉਂਦੇ ਸੀਗੇ ਕੰਪਨੀਆਂ ਦਾ ਚੋਰੀ। ਆਹ ਟਰੱਕ ਨਹੀਂ ਦੇਖੇ ਤੁਸੀਂ ਫਿਰ।
ਹਾਂ,
ਟਰੱਕ 'ਚ ਜਾਨ ਦੇਖੋ ਕਿੰਨੀ ਆ, ਇੰਜਣ 'ਚ ਪਾਵਰ ਕਿੰਨੀ ਆ।
ਜਿਹੜਾ ਹੁਣ ਨਹੀਂ ਤੂੰ 40 ਟਨ ਦੀ ਗੱਲ ਕਰਦਾ ਜਾਂ 70 80 ਟਨ ਪਾਇਆ ਹੁੰਦਾ ਉਹ ਦੇਖ ਲੈ ਭਾਰਤ 100 ਤੇ ਤਾਂ ਨਹੀਂ ਲੱਗਦਾ ਜਾਣੀ।
40 ਟਨ ਜਾ ਕੇ ਮਿੰਟਾਂ ਦੀ 100 ਤੇ ਚਲੇ ਜਾਣਾ ਸਕਿੰਟ। ਉਹ 100 ਤੇ ਲੱਗ ਜੂਗਾ? ਲੱਗਦਾ ਹੀ ਨਹੀਂ। ਫੇਰ ਗੱਲ ਤਾਂ ਉਹੀ ਆ।
ਇੱਥੇ ਗਲਤ ਸਪੀਡ ਦੀ ਆ ਨਾ ਵੀ ਇੰਨਾ 40 ਟਨ ਚੱਕ ਕੇ ਉਹ ਮਿੰਟਾਂ 'ਚ ਐ 100 ਦੇ ਹੋ ਜਾਂਦਾ ਵਾ।
ਗੱਡੀ
ਜੇ ਮੂਹਰੇ ਬ੍ਰੇਕਾਂ ਮਾਰ, ਬ੍ਰੇਕਾਂ ਵੀ
ਹਾਂ, ਪਰ
ਮੇਰੀ ਵਜਨ
ਲੈ ਲੈਂਦਾ ਉਹ,
ਔਰ ਇੰਜਣ ਬੜੇ ਤਕੜੇ ਨੇ।
ਇੱਕ ਗੱਲ ਇਹ ਤੂੰ ਸੁਣ,
ਬ੍ਰੇਕਾਂ ਵੀ ਲੈ ਲੈਂਦਾ, 100 ਦੇ ਭੱਜਿਆ ਆ। ਆਪਾਂ ਕਹਿੰਦੇ 70 ਤੋਂ ਵੱਧ ਨੇ ਭਈ ਇਹਨੇ ਰੁਕਣਾ ਨਹੀਂ।
ਤੂੰ ਕਹਿੰਦਾ ਭੱਜਦਾ ਨਹੀਂ 80 ਤੋਂ 100, ਐ ਇਹਨੂੰ ਰੋਡ ਮੈਂ ਚਾਹੀਦਾ ਵਜਨ ਜਿੰਨਾ ਮਰਜ਼ੀ ਹੋਵੇ, ਰੋਣਾ ਟਾਇਰ ਨਾ।
ਤੁਸੀਂ ਭਾਰਤ ਉੱਥੇ ਵੀ ਜਾਂਦੇ ਰਹੇ ਆਪਾਂ ਜਮਨਾ ਐਕਸਪ੍ਰੈਸ ਤੇ, ਕਿੰਨਾ ਭਜਾਉਂਦੇ ਸੀ ਉੱਥੇ।
ਉਹਦਾ ਆਪਣੀ ਮਰਜ਼ੀ, 80 ਦੇ ਨਾਲ ਵੱਧਦਾ ਹੀ ਨਹੀਂ ਉਹ 80 ਨੂੰ ਕਰ ਜਾਂਦਾ।
ਉਹ ਐਦਾਂ ਨਹੀਂ ਹੁੰਦਾ ਹੈਗਾ, ਜਾਨ ਉਹਦਾ ਟਰੱਕਾਂ ਹੀ ਵੱਧਦਾ, ਪਾਵਰ ਆ ਰਿਹਾ ਚਾਹੀਦਾ
ਪਾਵਰ ਹੈਗੀ ਨਾ। ਨਹੀਂ ਮੈਨੂੰ ਜਿਹੜੇ ਹੁਣ ਕੱਲ
ਇਹ ਮਾਮਾ ਗੱਲ ਸੁਣ, ਕਈ ਵਾਰ ਜਿਵੇਂ ਬੱਤੀਆਂ ਤੇ ਮੈਂ ਕਈ ਵਾਰ ਖੜਾ ਹਾਂ ਯਾਰ, ਟਰੱਕ ਤੁਰਦਾ ਸਾਲਾ, ਟਰੱਕ ਦੇ ਇੰਜਣ ਤੋਂ ਪਤਾ ਲੱਗ ਜਾਂਦਾ ਆਵਾਜ਼ ਵੀ ਸਾਡਾ ਇੰਜਣ ਬੜੇ ਤਕੜੇ ਨੇ।
ਉਹ ਤਾਂ ਹੈਗੇ ਇੰਜਣ ਦਾ ਪਿਸਟਨ
ਬਹੁਤ ਤਕੜੀ ਇੰਜਣ ਬਾਬਾ।
ਇੰਡੀਆ ਵਾਲੇ ਨੀ ਤਕੜੇ ਹੈਗੇ ਇੰਨੇ।
ਜਿਹੜਾ ਗ੍ਰੈਵਲ ਜਾ ਕੇ ਅਸੀਂ ਤੁਰਦੇ ਆ ਨਾ ਉਹ ਯਾਰ, ਤੂੰ ਮੈਂ ਕਹਿੰਦਾ ਬਰਾਬਰ ਮੇਰੇ ਕਾਰ ਭਜਾ ਲਈ, ਮੈਂ ਤੈਨੂੰ ਇੱਕ ਮਿੰਟ ਦਾ ਵੀ ਫਰਕ ਨਹੀਂ ਪੈਣ ਦਿੰਦਾ ਹੈਗਾ। 40 ਟਨ ਚੱਕ ਕੇ ਜਦੋਂ ਤੁਰਨਾ ਵਾ।
ਇੰਡੀਆ ਵਿੱਚ ਵਧੀਆ ਤੁਰਿਆ
ਮਾਮਾ ਮੈਨੂੰ ਐ ਦੱਸ, ਤੇਰੇ ਹਿਸਾਬ ਨਾਲ ਤੇਰਾ ਤਜਰਬਾ ਉੱਥੇ ਤੂੰ ਯਾਰਡ 'ਚ ਜਾਂਦਾ, ਇੰਡੀਆ ਵਾਲੇ 'ਚ ਵੱਧ ਜਾਣਾ ਕੋਰੇ ਵਾਲੇ 'ਚ?
ਮੇਰੇ ਨਾਲ ਤਾਂ ਇੰਡੀਆ ਵਾਲਾ ਜਾ।
ਇੰਡੀਆ ਵਾਲੇ 'ਚ।
ਹਾਂ
ਉਹ ਤੇ ਪਤਾ ਕਾਹਤੇ ਕਹਿੰਦਾ ਇਹ ਚਲਾਉਂਦਾ ਇੰਡੀਆ ਵਾਲੇ, ਉਹਦੇ ਕਰਕੇ ਵਧੀਆ ਲੱਗਦਾ ਮੈਨੂੰ।
ਨਹੀਂ, ਉਹਦਾ ਭੈਣ ਜਦੋਂ ਬੜਕ ਮਾਰਦੇ ਆ ਪੂਰੀ, ਇਹਦਾ ਸਾਲੇ ਨੂੰ ਢਿੱਲੜ ਜੇ ਨੇ।
ਇੱਥੇ ਵਾਲੇ
ਆਪ
ਮੈਂ ਕਹਿੰਦਾ ਉਰੇ ਵਾਲੇ ਬੜਕ ਮਾਰਦੇ ਨੇ, ਜਿਵੇਂ ਆਪਣੇ ਟੋਇਟਾ ਦੇ ਇੰਜਣ ਨਹੀਂ ਬੜਕ ਮਾਰਦੇ, ਨੋਵਾ ਦੇ ਗੂੰ ਗੂੰ ਹੀ ਸਾਲੇ ਇੰਜਣਾਂ 'ਚ ਬਾਹਲੀ ਜਾਨ ਲੱਗਦੀ ਮੈਨੂੰ ਤਾਂ ਉਰੇ ਵਾਲਿਆਂ 'ਚ।
ਹਾਂ
ਉਹ ਮਾਮੇ ਦਾ ਵੱਧ ਤਜਰਬਾ, ਉਰੇ ਵਾਲੇ ਟਰੱਕਾਂ 'ਚ ਜਾਨ ਹੈ ਨਹੀਂ ਯਾਰ, ਮਾਮਾ ਕਹਿੰਦਾ।
ਆਪਣੇ ਪੀਟਰ ਦਾ
ਇੰਡੀਆ ਜਿਹੜੀ ਹੈ, ਇੰਡੀਆ ਵਾਲੇ ਟਰੱਕ ਨੇ ਤੂੰ ਦੇਖ ਲਈ ਕਦੇ ਵੀ, ਜਿਹਨੂੰ ਮਰਜ਼ੀ ਪੁੱਛ ਲਈ, ਗੇਅਰ ਵਾਲੇ ਟਰੱਕ ਨੇ ਆਪਣੇ ਪਾਵਰ ਉਹਨਾਂ ਦੀ ਤਕੜੀ ਹੈ।
ਹਾਂ ਉਰੇ ਵੀ ਤਾਂ ਹੈਗੇ ਨੇ ਫਿਰ, ਉਰੇ ਵੀ ਤਾਂ ਹੈਗੇ ਆ।
ਅੱਛਾ,
ਦੋ ਖਾਨੇ ਜੇ ਗਣੀ ਚੱਲ ਤੂੰ, 1 2 3 4 5 ਨਹੀਂ ਗਣੋ ਜਦੋਂ ਲੰਘ
ਗਿਣਿਓ ਤਾਂ
ਆਹ ਸਾਹਮਣੇ ਹੀ ਗਿਣ ਦੋ, ਆਹ ਸਾਹਮਣੇ ਹੀ ਗਿਣ ਦੋ,
ਮਾਮਾ, ਉਹ ਗੜੀ, ਉਹ ਗੜ, ਉਹ
ਆਹ
ਆਹ ਸਾਹਮਣੇ
ਸਾਹਮਣੇ ਵਾਲੀ ਗਣੀ, ਉਹ ਉਹ ਉਹ
ਉਹ ਆਹ ਤਾਂ ਬਹੁਤ ਆ।
ਆਹ ਦੇਖ ਲਓ ਬਈ, ਜਿਹੜਾ ਉਹ ਉੱਤੇ ਨੂੰ ਸਰਨਾ ਹੈ
ਸਾਲਾ ਸਹੀ ਹੈ, ਸਾਲਾ ਬੰਦਾ ਉੱਤੇ ਰਹਿੰਦਾ ਯਾਰ, ਗਰੋਸਰੀ ਲਿਆਣੀ ਬਹੁਤ ਔਖੀ ਆ।
ਇਹਦੇ ਕਹਿੰਦੇ 1 2 3 4 5 6 7 8 9 10 11 12 13 14
ਲੈਫਟ ਆਈ ਜਾਂਦੀ ਹੈ ਫਿਰ ਇਹ ਗਾਰਬੇਜ ਵੀ ਉੱਤੀ ਛੱਡਦੇ ਬਾਬਾ।
ਲੈ
15 16 17
ਹਾਂ
ਤੁਹਾਡੀ।
18 19 20 21 22 23 24 25 26 27 28
ਉੱਤੋਂ ਐ ਨਹੀਂ ਮਤਲਬ ਕਹਿੰਦੇ ਹਰ ਫਲੋਰ ਤੇ ਇੱਕ ਬਿੰਨ ਲਾਇਆ ਆ,
ਅੱਛਾ,
ਉਹ 30 ਉਹ ਚਿੱਟੇ ਤੱਕ 30 ਨੇ,
ਉਹ ਬਿੰਨ ਭਰ ਬਿੰਨ ਸੱਟ
ਉਦੋਂ ਗਾਹਾਂ ਵੀ ਬਾਹਰ ਹੋਣਾ।
ਉਹ ਤੋਂ ਗਾਹਾਂ ਪਤਾ ਨਹੀਂ ਕਿੰਨੇ ਨੇ, ਚਿੱਟੇ ਤੱਕ 30 ਨੇ।
ਹੈ ਮਿੱਠੂ, ਹਰ ਫਲੋਰ ਤੇ
ਇਹਦਾ ਫਰੀ ਲੱਗੀ ਹੋਈ
ਪੂਰਾ ਜ਼ੋਰ ਦਾ ਮੀਂਹ ਆ ਗਿਆ ਜੀ ਨਗਰ ਕੀਰਤਨ ਤੇ ਜਾਂਦੇ ਹੋਏ। ਪਿਛਲੇ ਸਾਲ ਵੀ ਸਾਡੇ ਨਾਲ ਇਦਾਂ ਹੀ ਹੋਇਆ ਹੈਂ ਗੁਰੀ?
ਐਤਕੀ ਫੇਰ ਇਹੀ ਹਾਲ ਹੋਊਗਾ।
ਇਸੇ ਚੱਕਰ ਦੇ ਵਿੱਚ ਅਸੀਂ ਕੁੜਤੇ ਪਜਾਮੇ ਨਹੀਂ ਪਾ ਕੇ ਆਏ।
ਮੈਂ ਤਾਂ ਕਹਿੰਦਾ
ਹਾਂ, ਪੂਰਾ ਜ਼ੋਰ ਤੇ ਆ ਗਿਆ ਜੀ ਮੀਂਹ।
ਵਧੀਆ ਰਹੇ ਫਿਰ ਤਾਂ। ਛਤਰੀਆਂ ਮੈਨੂੰ ਪਤਾ ਕਿ ਹਰੀਆਂ ਛਤਰੀਆਂ ਵਧੀਆ ਰਹਾਂਗੇ ਉੱਥੇ।
ਜੇ ਹਟ ਜਾਵੇ ਤਾਂ ਵਧੀਆ ਗੱਲ ਆ।
ਹਟੂਗਾ ਹੀ।
ਇੰਨੀ ਜ਼ੋਰ ਨਾਲ ਪੈਂਦਾ ਜਿਹੜਾ।
ਹਾਂ ਚੱਲਦੇ ਕਿ ਨਹੀਂ?
ਹਾਂ ਲੱਲੇ
ਆ ਗਏ ਭਾਈ ਨਗਰ ਕੀਰਤਨ ਤੇ
ਮਾਮਾ, ਤੈਨੂੰ ਐ ਨਾ ਲੈ ਕੇ ਚੱਲੀਏ ਜਿਵੇਂ
ਆ ਇੱਕ ਮਿੰਟ ਅੱਗੇ ਬੰਦੇ ਕਰਦੀ ਆ ਨਾ,
ਉਹ ਠੰਡ ਨਹੀਂ ਹੈਗੀ ਇੰਨੀ, ਟੈਂਪਰੇਚਰ ਤਾਂ 20 ਤੋਂ ਉੱਪਰ ਆ।
ਉਹ ਫਿਰ ਵੀ ਵਾਲੀਆਂ
ਆ ਫੜ, ਆ ਫੜੀ,
ਐਨਕਾਂ ਖੋਲੇ
ਆ ਤਾਂ ਫੜੀ।
ਆ ਉਹ ਖੋਲੇ ਮੈਨੂੰ ਲੱਗੂ ਬਾਲਾ ਨਹੀਂ
ਮੈਂ ਭਾਈ
ਪਹੁੰਚ ਗਏ ਜੀ ਨਗਰ ਕੀਰਤਨ ਤੇ। ਦਿਖਾਉਂਦੇ ਆ ਤੁਹਾਨੂੰ ਆਪਾਂ
ਮੱਥਾ ਟੇਕਣ ਨੂੰ ਚੱਲਣਾ।
ਸਾਰੀਆਂ ਝਲਕੀਆਂ, ਬਣੇ ਰਹੋ ਵੀਡੀਓ ਦੇ ਨਾਲ।
ਆ ਫੜੀ।
ਕਿਵੇਂ ਆ ਫਿਰ ਗੁਰੀ?
ਉਹ ਜਿਵੇਂ ਸੇਲ ਨਹੀਂ ਲੱਗੀ।
ਹੈਂ?
ਬਾਬੇ ਨੇ ਸੁਣ ਲਈ।
ਬਾਬੇ ਨੇ ਸੁਣ ਲਈ, ਮੌਸਮ ਵਧੀਆ ਹੋ ਗਿਆ, ਮੀਂਹ ਹਟ ਗਿਆ।
ਉਹ ਡੈਰੀ ਵਾਲਾ ਪਤਾ ਨਹੀਂ ਕਿਤੇ ਸੇਲ ਲੱਗੀ ਆ ਬੈਡਾਂ ਬੁੱਡਾਂ ਦੀ, ਉਹ ਕਰਦਾ ਲੈ ਜਾਓ, ਮੈਨੂੰ ਵੀ ਲੁੱਟ ਕੇ ਲੈ ਜਾਓ, ਲੈ ਜਾਓ, ਲੈ ਜਾਓ।
ਉਹ ਆਈ ਕਰਦਾ ਉਹ।
ਕਾਹਦੀ ਸੇਲ ਆ ਮਾਮਾ? ਮਾਮਾ, ਕਾਹਦੀ ਸੇਲ ਲੱਗੀ ਆ?
ਬੈਡਾਂ ਬੁੱਡਾਂ ਦੀ।
ਕੀ ਕਹਿੰਦਾ?
ਲੈ ਲਓ, ਮੈਨੂੰ ਵੀ ਲੁੱਟ ਕੇ ਲੈ ਜਾਓ, ਲੈ ਜਾਓ।
ਬਹੁਤ ਜ਼ਿਆਦਾ ਸੰਗਤ ਆ ਜੀ, ਦੇਖ ਰਹੇ ਹੋ ਤੁਸੀਂ। ਪਕੌੜੇ ਪਕੌੜੇ ਕਰਦੇ ਸੀ ਗੁਰੀ, ਦੇਖ ਲੈ ਮਿਲੀ ਨਹੀਂ ਪਕੌੜੇ। ਕਿਉਂ ਮਾਮਾ, ਮਿਲ ਗਏ ਪਕੌੜੇ?
ਮਿੱਠਾ ਖਾ ਲਓ, ਮਿੱਠਾ।
ਮਿੱਠਾ ਖਾ ਲਈਏ। ਇਹ ਆ ਜੀ ਮੋਟਰਸਾਈਕਲ ਕਲੱਬ। ਬਾਈ ਇਹਨਾਂ ਨੇ ਐਨ ਸ਼ਿੰਗਾਰ ਕੇ ਰੱਖੇ ਹੋਏ ਨੇ ਮੋਟਰਸਾਈਕਲ। ਗੱਤਕਾ ਖੇਡ ਰਹੇ ਆ ਜੀ ਨਿਹੰਗ ਸਿੰਘ। ਲੇਕ ਸ਼ੋਰ ਦੇ ਉੱਤੇ ਆ ਇਹ ਨਗਰ ਕੀਰਤਨ।
ਦੇਖ ਸਕਦੇ ਹੋ ਜੀ, ਸੰਗਤ ਜਿਹੜੀ ਪਾਲਕੀ ਦੇ ਪਿੱਛੇ ਪਿੱਛੇ ਆ ਰਹੀ ਆ ਸਾਰੀ ਸੰਗਤ। ਮੀਂਹ ਪੈ ਰਿਹਾ ਹਲਕਾ ਹਲਕਾ।
ਬਾਬਾ ਦਲਜੀਤ ਦਾ ਸ਼ੋਅ ਸੀਗਾ ਅੱਜ ਸਰੀ।
ਹਾਂਜੀ, ਨਗਰ ਕੀਰਤਨ ਬਹੁਤ ਵਧੀਆ ਰਿਹਾ ਜੀ ਤੇ ਲੰਗਰ ਪਾਣੀ ਛਕ ਲਿਆ। ਮਾਮਾ, ਛਕ ਲਏ ਪ੍ਰਸ਼ਾਦੇ?
ਹੋਰ ਕੀ।
ਪਕੌੜੇ ਨਹੀਂ ਮਿਲੇ ਯਾਰ ਤੈਨੂੰ।
ਚਾਹ ਦੀ ਘਾਟ ਆ।
ਚਾਹ ਦੀ ਘਾਟ ਆ?
ਚਾਹ ਦਾ ਮਾੜਾ ਰਾਸ਼ਨ।
ਚਾਹ ਮਾਮਾ ਤੈਨੂੰ ਪਿਆ ਦਿੰਨੇ ਆ, ਚਾਹ ਦੀ ਗੱਲ ਕਿਹੜੀ ਆ ਯਾਰ। ਮਾਮਾ, ਕਿਹੜਾ ਰੋਡ ਆ ਸਾਡੇ ਵਾਲਾ?
ਟੌਰ ਬ੍ਰਹਮ।
ਟਾਵਰ ਬ੍ਰਹਮ।
ਟੌਰ ਬ੍ਰਹਮ।
ਹਾਂ, ਟੌਰ ਬ੍ਰਹਮ।
ਪਹਿਲਾਂ ਕਿਹੜਾ ਕਹਿੰਦਾ ਸੀ?
ਟੌਰ ਟਰਮ।
ਉਹ ਟਰਮ।
ਕੁੰਜੀ।
ਚੁਗੁੰਜੀ ਨਹੀਂ।
ਕਿਹੜਾ ਰੋਡ ਆ ਮਾਮਾ ਉਹ?
ਸੈਂਟਰ ਬੋਰਡ ਚੁੰਜੀ, ਸੈਂਟਰ ਬੋਰਡ ਚੁੰਜੀ।
Centre board.
Centre board ਚੁੰਜੀ ਆ। ਸੈਂਟਰ ਬੋਰਡ ਕਹਦੇ ਨਾ।
ਹਾਂ।
ਸੈਂਟਰ ਬੋਰਡ ਚੁੰਜੀ, ਸੈਂਟਰ ਬੋਰਡ।
ਚੁਗੁੰਜੀ ਨਹੀਂ, ਚੰਗੂਸੀ ਆ ਉਹ।
ਚੁੰਜੀ।
ਇਹਦੇ ਚੁੰਜੀ ਕਹਿੰਦੇ ਆ।
ਚੁੰਜੀ ਕਹਿੰਦੇ, ਚੁੰਜੀ ਆ ਬ੍ਰਿਜ ਦੇ।
ਮਾਮਾ ਫੌਜੀ ਤੇਰਾ ਲਾਦੀ ਗੱਲ ਅੱਜ ਤਾਂ ਮੈਂ ਟ੍ਰਿਪ ਪਾਸ ਆ।